ਬਾਕੀ ਪਾਰਟੀਆਂ ਮਾਨਯਵਰ ਕਾਂਸ਼ੀ ਰਾਮ ਦੀ ਆਪਣੀ ਫੋਟੋ ਅੱਜ ਲਾ ਰਹੀਆਂ ਆ ਔਰ ਫੋਟੋ ਲਾ ਕੇ ਕਹਿ ਰਹੀਆਂ ਆ ਜਾਂ ਹੋਰ ਮਹਾਪੁਰਸ਼ਾਂ ਦੀ ਫੋਟੋ ਲਾ ਕੇ ਕਹਿ ਰਹੀਆਂ ਆ ਕਿ ਅਸੀਂ ਇਹਨਾਂ ਦੇ ਜਿਹੜੇ ਹੈਗੇ ਅੰਦੋਲਨ ਦੇ ਹਿਤੈਸ਼ੀ ਹੋ ਗਏ ਆ। ਉਹ ਇੱਕ ਵੀ ਗੱਲ ਦੱਸ ਦੇਣ, ਬਹੁਜਨ ਸਮਾਜ ਪਾਰਟੀ ਨੇ ਮਾਨਯਵਰ ਕਾਂਸ਼ੀ ਰਾਮ ਦੇ ਨਾਮ ਦੇ ਉੱਤੇ, ਪੰਜਾਬ ਦਾ ਪਿੰਡ ਹੈਗਾ ਬਾਰਾਂ ਹਜ਼ਾਰ ਤਿੰਨ ਸੌ ਚੁਰਾਸੀ, ਔਰ ਪਹਿਲੀ ਕਿਸ਼ਤ ਦੇ ਵਿੱਚ ਬਹੁਜਨ ਸਮਾਜ ਪਾਰਟੀ ਨੇ ਸਾਢੇ ਤੇਰਾਂ ਹਜ਼ਾਰ ਪਿੰਡ, ਪੰਜਾਬ ਦੇ ਪਿੰਡਾਂ ਨਾਲੋਂ ਇੱਕ ਹਜ਼ਾਰ ਪਿੰਡ ਜ਼ਿਆਦਾ ਮਾਨਯਵਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਆਵਾਸ ਯੋਜਨਾ ਚਲਾਈ। ਮਾਨਯਵਰ ਕਾਂਸ਼ੀ ਰਾਮ ਸਪੈਸ਼ਲਿਟੀ ਹਸਪੀਟਲ, ਮਾਨਯਵਰ ਕਾਂਸ਼ੀ ਰਾਮ ਯੂਨੀਵਰਸਿਟੀ, ਮਾਨਯਵਰ ਕਾਂਸ਼ੀ ਰਾਮ ਦੇ ਉ- ਨਾਮ ਦੇ ਉੱਤੇ ਅਨੇਕਾਂ ਯੋਜਨਾਵਾਂ ਚਲਾਈਆਂ। ਔਰ ਜਿਨ੍ਹਾਂ ਲੋਕਾਂ ਨੇ ਤਿੰਨ ਸਾਲ ਫੋਟੋ ਔਰ ਹੱਥ ਦੇ ਵਿੱਚ ਸੰਵਿਧਾਨ ਲੈ ਕੇ ਵੋਟਾਂ ਲਈਆਂ, ਉਹਨਾਂ ਨੂੰ ਪੁੱਛਿਓ ਕਿ ਤੁਹਾਡੀ ਇੱਕ ਵੀ ਦੇਣ ਇਸ ਮਹਾਪੁਰਸ਼ ਲਈ? ਇਹ ਲੋਕ ਜਿਹੜੇ ਹੈਗੇ ਆ, ਸਾਡੀਆਂ ਫੋਟੋ ਤਾਂ ਲਾ ਸਕਦੇ ਆ, ਪਰ ਕੀ ਆ ਕਿ ਸਾਨੂੰ ਜਿਹੜਾ ਹੈਗਾ ਬਣਦਾ ਮਾਣ ਨਹੀਂ ਦੇ ਸਕਦੇ।